ਸੋ ਜੋ ਪਿਛਲੇ ਦਿਨਾਂ ਦੇ ਵਿੱਚ BJP ਸਰਕਾਰ ਦੇ ਵੱਲੋਂ ਆਪਣੇ ਨੌਜਵਾਨਾਂ ਤੇ ਕਿਸਾਨਾਂ ਦੇ ਸਿੱਧੀਆਂ ਸਿਰਾਂ ਦੇ ਵਿੱਚ ਜਿਹੜੀਆਂ ਗੋਲੀਆਂ ਮਾਰੀਆਂ ਗਈਆਂ, ਸੋ ਭਾਈ ਉਹਦੇ ਵਿਰੋਧ ਦੇ ਵਿੱਚ ਸੋ ਜੋ ਜਥੇਬੰਦੀਆਂ ਵੱਲੋਂ ਐਲਾਨ ਕੀਤਾ ਹੋਇਆ ਵੀ ਪਿੰਡ ਦੇ ਵਿੱਚ BJP party ਦਾ ਕੋਈ ਵੀ ਨੁਮਾਇੰਦਾ ਆਉਂਦਾ, ਉਹਦਾ ਸਵਾਲ ਜਵਾਬ ਤੇ ਉਹਦਾ ਵਿਰੋਧ ਕਰਨਾ ਹੈ। ਇਸ ਲਈ ਆਪਾਂ ਅੱਜ ਪਿੰਡ ਨਮੋਲ ਦੇ ਵਿੱਚ ਵੀ ਵੱਡੇ ਲੀਫਲੈਟ ਜਿਹੜੇ ਬੋਰਡ ਆਗੇ ਉਹ ਲਾ ਰਹੇ ਹੈਗੇ ਵੀ BJP ਦਾ ਕੋਈ ਵੀ ਨੁਮਾਇੰਦਾ ਜਿਹੜਾ ਉਹ ਨਮੋਲ ਪਿੰਡ ਦੇ ਵਿੱਚ ਐਂਟਰ ਨਾ ਹੋਵੇ, ਤੇ ਜੇ ਕੋਈ ਉਹਨਾਂ ਨੂੰ ਆਪਣੇ ਕੋਈ ਪਿੰਡ ਦਾ ਬੰਦਾ ਸੱਦਦਾ BJP ਦੇ ਕਿਸੇ ਵੀ ਨੁਮਾਇੰਦੇ ਨੂੰ, ਤਾਂ ਉਹ ਆਪਦੇ ਵਿਰੋਧ ਦਾ ਖੁਦ ਜ਼ਿੰਮੇਵਾਰ ਹੋਵੇਗਾ।
ਹੱਕ ਮੰਗ ਰਹੇ ਕਿਸਾਨਾਂ ਤੇ ਗੋਲੀਆਂ ਮਾਰਨ ਵਾਲੀ ਸਰਕਾਰ ਮੁਰਦਾਬਾਦ।
ਤੁਸੀਂ ਅੱਜ BJP ਦੇ ਵਿਰੋਧ ਦੇ ਫਲੈਕਸ ਲਾਏ ਨੇ, ਕਿਉਂ ਲਾਏ ਨੇ?
ਇਹ ਜੀ ਅਸੀਂ ਵੜਨ ਨਹੀਂ ਦਿੰਦੇ ਇਹਨਾਂ ਨੂੰ ਹੁਣ, ਮਤਲਬ ਵੀ ਪਿੰਡਾਂ ਦੇ ਵਿੱਚ ਵਿਰੋਧ ਕਰਾਂਗੇ ਇਹਨਾਂ ਦਾ ਪੂਰਾ ਜਿੰਨਾ ਵੀ ਹੋਊਗਾ।
ਵਿਰੋਧ ਦਾ ਕਾਰਨ ਕੀ ਹੈ?
ਵਿਰੋਧ ਦਾ ਕਾਰਨ ਜੀ ਸਾਡੀਆਂ ਮੰਗਾਂ ਨਹੀਂ ਮੰਨ ਰਹੇ ਹਨ ਇਹ।
ਇਹ ਦੇਖੋ, ਜੋ ਇੱਕ ਮਹੀਨੇ ਤੋਂ ਉੱਪਰ ਹੋ ਗਿਆ, ਸੋ ਕਿਸਾਨੀ ਮੰਗਾਂ ਨੂੰ ਲੈ ਕੇ ਦੋ ਮੋਰਚਿਆਂ ਦੇ ਵੱਲੋਂ ਜਿਹੜੀ ਕਾਲ ਦਿੱਤੀ ਗਈ ਸੀ ਕਿਸਾਨਾਂ ਨੂੰ ਦਿੱਲੀ ਜਾਣ ਲਈ, ਜਿਹੜੀਆਂ ਕਿਸਾਨੀ ਮੰਗਾਂ ਦੀਆਂ ਜਿਹੜੀਆਂ ਮੋਦੀ ਦੀਆਂ ਦੋ ਗੇਲ 2014 ਤੋਂ ਲੈ ਕੇ ਮੈਨੀਫੈਸਟੋ ਦੇ ਵਿੱਚ ਵਾਅਦੇ ਕਰਦਾ ਆਇਆਗਾ, ਕਿਸਾਨਾਂ ਦੇ ਕਰਜ਼ੇ ਦੀ ਗੱਲ ਨੂੰ ਲੈ ਕੇ ਵੀ ਕਰਜ਼ਾ ਖਤਮ ਕਰ ਦੂੰਗਾ ਜਦੋਂ ਮੈਂ ਸੱਤਾ 'ਤੇ ਆ ਗਿਆ, ਤੇ MSP ਦੇ ਦੂੰਗਾ ਕਿਸਾਨਾਂ ਨੂੰ, ਤੇ ਹੋਰ ਜਿਹੜੀਆਂ ਜਿਵੇਂ ਬਿਜਲੀ ਐਕਟ ਨੂੰ ਲੈ ਕੇ ਤੇ ਆ ਪ੍ਰਦੂਸ਼ਣ ਵਾਲੀ ਗੱਲ ਨੂੰ ਲੈ ਕੇ ਮੰਗਾਂ ਨੂੰ ਲੈ ਕੇ ਜਿਹੜੀਆਂ ਅਸੀਂ ਲਗਭਗ ਬਹੁਤ ਲੰਮੇ ਸਮੇਂ ਤੋਂ ਜਿੱਦੇ ਦੇ ਅਸੀਂ ਦਿੱਲੀ ਅੰਦੋਲਨ ਨੂੰ ਜਿੱਤ ਕੇ ਆਏ ਆਂਗੇ, ਉਦੋਂ ਆ ਕੇ ਅਸੀਂ ਨੇ ਇਹ ਮੰਗਾਂ ਦੇ ਸਾਰੀਆਂ ਤੇ ਮੰਗ ਪੱਤਰ ਜਿਹੜੇ ਦੇਣੇ ਸ਼ੁਰੂ ਕਰਤੇ ਤੇ ਕਦੇ ਗਵਰਨਰ ਨੂੰ ਤੇ ਕਦੇ ਇਹਨਾਂ ਦੇ ਮੰਤਰੀਆਂ ਨੂੰ ਤੇ ਕਦੇ ਡੀਸੀਆਂ ਨੂੰ, ਵੀ ਇਹ ਡੀਸੀਆਂ ਦੇ ਰਾਹੀਂ ਸਰਕਾਰ ਤੱਕ ਸਾਡੀ ਗੱਲ ਵਗ ਜੇ। ਪਰ ਜਦੋਂ ਸਰਕਾਰ ਨੇ ਅਣਗੌਲਿਆ ਕੀਤਾ ਤਾਂ ਦਿੱਲੀ ਦੀ ਕਾਲ ਆ ਜਿਹੜੀ ਜਥੇਬੰਦੀਆਂ ਵੱਲੋਂ ਦਿੱਤੀ ਗਈ, ਤੇ ਜਦੋਂ ਅਸੀਂ ਦਿੱਲੀ ਨੂੰ ਕੂਚ ਕਰਨ ਲਈ 13 ਤਰੀਕ ਨੂੰ ਜਾਣਾ ਮੰਨਿਆ ਤਾਂ ਰਸਤੇ ਦੇ ਵਿੱਚ ਹਰਿਆਣੇ ਦੀ ਸਰਕਾਰ ਦੇ ਵੱਲੋਂ ਬੈਰੀਕੇਟਿੰਗ ਕਰਕੇ ਤੇ ਫੋਰਸ ਲਾ ਕੇ ਇੱਕ ਨੈਸ਼ਨਲ ਬਾਰਡਰਾਂ ਦੇ ਵਾਂਗੂ ਕਿਸਾਨਾਂ ਦੇ ਰੋਕਣ ਦੇ ਲਈ ਯਤਨ ਕੀਤੇ ਗਏ, ਤੇ ਉਹਦੇ ਤੇ ਲਗਭਗ ਕਿਸਾਨਾਂ ਨੂੰ ਫੱਟੜ ਕੀਤਾ ਗਿਆ ਉਸ ਨਾਕਿਆਂ ਦੇ ਉੱਪਰ, ਤੇ ਅੱਥਰੂ ਗੈਸ ਦੇ ਗੋਲੇ ਦਿਨ ਰਾਤ ਚੱਲੇ ਤੇ ਸਿੱਧੀਆਂ ਗੋਲੀਆਂ ਮਾਰੀਆਂ ਗਈਆਂ। ਜਿਹੜਾ ਨੌਜਵਾਨ ਜਿਵੇਂ ਸ਼ੁਭਕਰਨ ਨੌਜਵਾਨ ਆ ਉਹ ਸ਼ਹੀਦ ਕੀਤਾ ਸਿੱਧੀ ਗੋਲੀ ਸਿਰ 'ਚ ਲਾ ਕੇ। ਤੇ ਇਸ ਕਰਕੇ ਹਰਿਆਣੇ ਦਾ ਜਿੱਥੇ ਪ੍ਰਸ਼ਾਸਨ ਦੀ ਉਹਦੇ ਵਿੱਚ ਵਰਦੀ ਤੋਂ ਬਿਨਾਂ ਜਿਹੜੇ ਪਿਸਤੌਲ ਤੇ ਰਾਫਲਾਂ ਲੈ ਕੇ BJP ਦੇ ਗੁੰਡੇ ਵੜੇ ਹੋਏ ਤੇ ਜਿਹੜੇ ਸਿੱਧੇ ਕਿਸਾਨਾਂ ਤੇ ਗੋਲੀਆਂ ਮਾਰ ਰਹੇ ਤੇ। ਇਸ ਕਰਕੇ ਫਿਰ ਉਹਦੇ ਵਿਰੋਧ ਦੇ ਵਜੋਂ ਕਿਸਾਨ ਜਥੇਬੰਦੀਆਂ ਨੇ ਕਾਲ ਦਿੱਤੀ ਵੀ ਜਿੰਨਾ ਚਿਰ ਆਪਣਾ ਮੋਰਚਾ ਚੱਲਦਾ, ਜਿੰਨਾ ਚਿਰ ਆਪਣੀਆਂ ਕਿਸਾਨੀ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ BJP ਦਾ ਜਿਹੜਾ ਵੀ ਨੁਮਾਇੰਦਾ ਪਿੰਡ ਦੇ ਵਿੱਚ ਆਉਂਦਾ ਗਾ ਉਹ ਤੋਂ ਸਵਾਲ ਕਰੋ, ਤੇ ਜੇ ਸਵਾਲਾਂ ਤੋਂ ਭੱਜਦਾ ਜਵਾਬ ਨਹੀਂ ਦਿੰਦਾ, ਕਿਉਂਕਿ BJP ਵਾਲਿਆਂ ਕੋਲ ਕੋਈ ਜਵਾਬ ਨਹੀਂ ਹੈਗਾ, ਕਿਉਂਕਿ ਕਈ ਕਿਸਾਨਾਂ ਦਾ ਕਸੂਰ ਕੀ ਸੀਗਾ? ਕਿਸਾਨ ਤਾਂ ਆਪਦੀਆਂ ਗੱਲਾਂ ਨੂੰ ਤੇ ਆਪਦੀਆਂ ਮੰਗਾਂ ਨੂੰ ਹੱਕੀ ਨੂੰ ਲੈ ਕੇ ਜਾ ਰਹੇ ਤੇ ਨਾ, ਤੇ ਦਿੱਲੀ ਸਾਡਾ ਰਾਈਟ ਬਣਦਾ ਜਾਣਾ, ਸਾਡੀ ਇੱਕ ਰਾਜਧਾਨੀ ਆ, ਅਸੀਂ ਆਪਦੀ ਗੱਲ ਰੱਖ ਸਕਦੇ ਹਾਂ ਉੱਥੇ ਜਾ ਕੇ। ਉੱਥੋਂ ਰੱਖਣ ਤੋਂ ਜੇ ਸਰਕਾਰ ਸਾਡੇ ਨਾਲ ਇਹੋ ਜਿਹਾ ਵਿਤਕਰਾ ਕਰੂਗੀ ਤੇ ਜਾਂ ਫਿਰ ਜਿਵੇਂ ਲਖਮੀਰਪੁਰ ਖੀਰੀ 'ਚ ਕਿਸਾਨਾਂ ਨੂੰ ਫੱਟੜ ਕੀਤਾ ਗਿਆ, ਕਿਸਾਨਾਂ ਨੂੰ ਸ਼ਹੀਦ ਕੀਤਾ ਗਿਆ ਗੱਡੀਆਂ ਚਾੜ੍ਹ ਕੇ, ਤੇ ਮਿਸ਼ਰੇ ਟੈਣੀ ਵਰਗਿਆਂ ਨੂੰ ਬਰਖਾਸਤ ਕਰਨ ਦੀ ਬਜਾਏ, ਸਜ਼ਾ ਦੇਣ ਦੀ ਬਜਾਏ ਟਿਕਟਾਂ ਦਿੱਤੀਆਂ ਜਾਂਦੀਆਂ ਨੇ BJP ਦੇ ਵੱਲੋਂ। ਫਿਰ ਇਹਦਾ ਮਤਲਬ ਤਾਂ ਸਿੱਧਾ ਇਹੀ ਹੈ ਨਾ ਵੀ ਜਿਹੜਾ BJP ਦਾ ਲੀਡਰ ਕਿਸਾਨਾਂ ਦੇ ਉੱਪਰ ਜ਼ਬਰ ਜ਼ਿਆਦਾ ਕਰੂਗਾ, ਉਹਨੂੰ ਟਿਕਟਾਂ ਮਿਲਣਗੀਆਂ। ਇਹਦਾ ਮਤਲਬ ਤਾਂ ਫਿਰ ਲੋਕਾਂ ਨੂੰ ਮਾਰਨ ਤੇ ਆਈ ਹੋਈ ਹੈ BJP ਦੀ ਸਰਕਾਰ। ਇਸ ਕਰਕੇ BJP ਦੀ ਸਰਕਾਰ ਦਾ ਜਿੰਨਾ ਚਿਰ ਸਾਡਾ ਅੰਦੋਲਨ ਚੱਲੂਗਾ, ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਓਨਾ ਚਿਰ BJP ਦਾ ਕੋਈ ਵੀ ਨੁਮਾਇੰਦਾ ਪਿੰਡ ਦੇ ਵਿੱਚ ਅਸੀਂ ਐਂਟਰ ਨਹੀਂ ਹੋਣ ਦੇਵਾਂਗੇ। ਤੇ ਅਸੀਂ ਬੋਰਡ ਬਕਾਇਦਾ ਲਾ ਦਿੱਤੇ ਹੈਗੇ ਵੀ ਉਹਨਾਂ ਦਾ ਭਾਈ ਆਉਣਾ ਇੱਥੇ ਸਾਡੇ ਪਿੰਡ ਦੇ ਵਿੱਚ ਸਖਤ ਮਨ੍ਹਾ ਗਾ ਸਾਡੀਆਂ ਸੱਥਾਂ ਦੇ ਵਿੱਚ, ਤੇ ਸਾਡੇ ਲੋਕ ਉਹਨਾਂ ਨੂੰ ਪਸੰਦ ਨਹੀਂ ਕਰਦੇ ਹੈਗੇ, ਤੇ ਉਹ ਸਾਡੇ ਨੌਜਵਾਨਾਂ ਤੇ ਸਾਡੇ ਕਿਸਾਨਾਂ ਦੇ ਕਾਤਲ ਨੇਗੇ। ਜਿੰਨਾ ਚਿਰ ਉਹਨਾਂ ਨੂੰ ਸਜ਼ਾਵਾਂ ਨਹੀਂ ਹੁੰਦੀਆਂ ਹੈਗੀਆਂ ਤੇ ਓਨਾ ਚਿਰ ਅਸੀਂ ਉਹਨਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਐਂਟਰ ਹੋਣ ਦੇਵਾਂਗੇ। ਜੇ ਪਿੰਡਾਂ ਦੇ ਵਿੱਚ ਆਉਣਗੇ ਤਾਂ ਉਹ ਆਪਦਾ ਵਿਰੋਧ ਕਰਾ ਕੇ ਜਾਣਗੇ, ਫਿਰ ਉਹ ਆਪ ਆਪਦਾ ਸਾਹਮਣਾ ਕਰ ਲੈਣ। ਸਾਡੇ ਕਿਸਾਨ ਤੇ ਸਾਡੀਆਂ ਭੈਣਾਂ ਪੂਰੇ ਜਾਗਰੂਕ ਨਾ ਹੁਣ।
ਕਰੀਏ ਤਾਂ ਸੰਵਿਧਾਨ ਮੁਤਾਬਕ ਪ੍ਰਚਾਰ ਕਰਨ ਦਾ ਉਹਨਾਂ ਨੂੰ ਹੱਕ ਹੈ, ਤਾਂ ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਉਹ ਉਹਨਾਂ ਦਾ ਹੱਕ ਹੈਗਾ, ਸਾਡਾ ਵੀ ਹੱਕ ਹੈਗਾ।
ਹੂੰ ਹੂੰ
ਸਾਡੇ ਹੱਕ ਦਾ ਰੌਲੇ ਜਾ ਰਹੇ ਨੇ, ਹੁਣ ਉਹਦੇ ਹੱਕ ਅਸੀਂ ਕਿਵੇਂ ਕਹੀਏ? ਕੀ ਕੀ ਸੰਵਿਧਾਨ, ਕਿਹੜਾ ਸੰਵਿਧਾਨ ਹੈ?
ਹੂੰ ਹੂੰ
ਸੰਵਿਧਾਨ ਉਹਨਾਂ ਆਪਣੇ ਵਾਸਤੇ ਬਣਾਇਆ ਹੋਇਆ, ਸਾਡੇ ਵਾਸਤੇ ਕੋਈ ਸੰਵਿਧਾਨ ਨਹੀਂ ਹੈਗਾ।
ਹੂੰ
ਅਸੀਂ ਨਹੀਂ ਮਤਲਬ ਉਹ ਕਰ ਸਕਦੇ ਪ੍ਰੋਟੈਸਟ।
ਹੂੰ ਹੂੰ ਹੂੰ
ਸਾਨੂੰ ਵੀ ਸੰਵਿਧਾਨ ਕਹਿੰਦਾ ਹੈ ਵੀ ਅਸੀਂ ਉਸ ਹਿਸਾਬ ਨਾਲ ਅਸੀਂ ਆਪਣਾ ਪ੍ਰੋਟੈਸਟ ਕਰੀਏ। ਸਾਨੂੰ ਤਾਂ ਕਿ ਹਰਿਆਣੇ 'ਚ ਸਾਡੇ ਜਿਹੜਾ ਸਾਡੇ ਵਿੱਚ ਬਣਿਆ ਸੂਬਾ, ਉੱਥੇ ਸਾਨੂੰ ਜਾਣ ਦਿੰਦਾ ਹੈਗਾ।
ਹੂੰ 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 ਹੂੰ
ਅਸੀਂ ਹੋਰ ਕੀ ਕਰਾਂਗੇ ਦੁਬਾਰਾ? ਹੁਣ ਸਾਨੂੰ ਉੱਥੇ ਸਾਡੇ ਕਿਹੜੇ ਸੰਵਿਧਾਨ ਹੈ, ਕਿ ਕਿਹੜਾ ਇੱਥੇ ਲੋਕਤੰਤਰ ਹੈ? ਕੁਛ ਨਹੀਂ ਹੈਗਾ, ਆਪਣੇ ਵਾਸਤੇ ਹੈਗਾ ਸੋ ਕੁਛ ਹੈਗਾ, ਆਪਣੇ ਵਾਸਤੇ ਨਹੀਂ ਬਣਾਇਆ ਹੈਗਾ ਇਹ ਜਨਤਾ ਦੇ ਵਾਸਤੇ।
ਹੂੰ
ਇਹਦਾ ਹੁਣ ਜੇ ਹੁਣ ਦੁਬਾਰਾ ਇੱਕ ਵਾਰੀ ਕਹਿਣਾ ਕਿਵੇਂ ਲੋਕਾਂ ਨੂੰ ਉਹ ਕਰ ਕਰਕੇ ਜਿਹੜਾ ਬੋਲਦਾ ਉਹ ਸਾਰਾ ਇਹ ਉਹ ਕੋਈ ਖਾਲਿਸਤਾਨੀ ਹੈ, ਕੋਈ ਕਮੀ ਕਿਸੇ ਨੂੰ ਕੁਛ ਕਹਿੰਦਾ ਹੈਗਾ। ਜਿਹੜਾ ਕੋਈ ਇਹਦੇ ਹੱਕ 'ਚ ਬੋਲਦਾ ਉਹ ਇਹਦਾ ਆਪਦਾ ਬੰਦਾ ਹੈਗਾ, ਉਹ ਤਾਂ ਹੈਗਾ ਦੇਸ਼ ਸੇਵਕ ਹੈਗਾ। ਬਾਕੀ ਸਾਰੇ ਖਾਲਿਸਤਾਨੀ ਹੈ, ਕੋਈ ਪਾਕਿਸਤਾਨੀ ਹੈਗਾ। ਇਸ ਕਰਕੇ ਜਿਹੜਾ ਹੈ ਅਸੀਂ ਤਾਂ ਪੂਰਾ ਫੁੱਲ ਵਿਰੋਧ ਕਰਾਂਗੇ। ਕਿਸੇ ਵੀ ਅਸੀਂ ਜਿਵੇਂ ਕਿਸੇ ਵੀ BJP ਦੇ ਨੇਤਾ ਨੂੰ, ਕਿਸੇ ਲੀਡਰ ਨੂੰ ਅਸੀਂ ਵਿੱਚ ਪਿੰਡ ਦੇ ਵਿੱਚ ਨਹੀਂ ਵੜਨ ਦੇਵਾਂਗੇ।
ਇਹ ਵਿਰੋਧੀ ਕਰਦੇ ਆ, ਜਿਹੜੇ ਸਾਡੀਆਂ ਮੰਗਾਂ ਨੇ ਉਹ ਨਹੀਂ ਪੂਰੀਆਂ ਕਰ ਸਕਦੇ।
ਹੂੰ ਹਾਂ
ਬਾਕੀ ਦਾ ਉਹ ਸਾਨੂੰ ਮਾਰਦਾ, ਸਾਡੇ ਬੱਚਿਆਂ ਨੂੰ ਮਾਰਦਾ, ਅਸੀਂ ਵੀ ਕਿਹਦੇ ਸਹਾਰੇ ਤੇ ਬੈਠੇ ਹਾਂ।
ਹੂੰ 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 ਹੂੰ
ਤੇ ਬਾਕੀ ਦਾ ਹੁਣ ਜਿਹੜੀਆਂ ਮੰਗਾਂ ਪੂਰੀਆਂ ਕਰ ਦੇਣਗੇ, ਹੁਣ ਵੋਟਾਂ ਵੇਲੇ ਕੁਛ ਕਹਿ ਦਿੰਦੇ ਨੇ, ਬਾਅਦ ਚ ਕੁਛ ਕਹਿ ਦਿੰਦੇ ਨੇ।
ਹੂੰ ਹੂੰ ਹੂੰ
ਸਾਨੂੰ ਇਹ ਮੰਗਾਂ ਉਹਨਾਂ ਦੀਆਂ ਮਨਜ਼ੂਰ ਨਹੀਂ ਹੈਗੀਆਂ, ਕਿਉਂ ਉਹਨਾਂ ਦੀ ਬੋਲੀ ਅਲੱਗ ਹੈ।
ਹੂੰ ਹੂੰ
ਇੱਕ ਦਿਨ ਮਿੱਠੀ ਗੋਲੀ ਦੇ ਦਿੰਦੇ ਨੇ, ਕੱਲ੍ਹ ਨੂੰ ਕੌੜੀ ਦੇ ਦਿੰਦੇ ਨੇ।
ਹੂੰ
ਅਸੀਂ ਫਿਰ ਕਿਸੇ ਨੂੰ ਵੜਨ ਨਹੀਂ ਦੇਣਾ ਇੱਥੇ, ਨਾ ਸਾਡੀਆਂ ਜਿੰਨਾ ਚਿਰ ਪੂਰੀਆਂ ਗੱਲਾਂ ਨਹੀਂ ਹੁੰਦੀਆਂ ਸਾਰੀਆਂ, ਅਸੀਂ ਉਹਨਾਂ ਨੂੰ ਇੱਥੇ ਮਤਲਬ ਜਿਹੜੀ ਪੱਕੀ ਸੜਕ ਹੈ ਆਲੇ ਦੁਆਲੇ, ਅਸੀਂ ਉਹ ਤੋਂ ਅੰਦਰ ਹੋਣ ਨਹੀਂ ਦੇਣਾ।
ਹੂੰ। ਤਾਂ ਹੁਣ ਪ੍ਰਚਾਰ ਕਰਨ ਦਾ ਟਾਈਮ ਆ ਗਿਆ ਪਾਰਟੀਆਂ ਦਾ, ਵੋਟਾਂ ਦਾ ਟਾਈਮ ਹੈ, ਫਿਰ ਹੁਣ ਜੇ ਪ੍ਰਚਾਰ ਕਰਨ ਆਉਂਦੇ ਆ BJP ਵਾਲੇ ਤਾਂ ਜੇ ਪਿੰਡ 'ਚ ਆਉਂਦੇ ਫਿਰ ਕੀ ਕਰੋਗੇ?
ਹਾਂਜੀ ਹਾਂਜੀ, ਅਸੀਂ ਵਿਰੋਧ ਕਰਾਂਗੇ, ਅਸੀਂ ਇਕੱਠੇ ਹੋ ਕੇ ਸਾਰੇ ਜਾਵਾਂਗੇ, ਜਿੱਥੇ ਉਹ ਖੜਨਗੇ ਆ ਕੇ ਅਸੀਂ ਉਹਨਾਂ ਨੂੰ ਵਾਪਸ ਮੋੜਾਂਗੇ।
ਹੂੰ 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 ਹੂੰ।
ਅੱਗੇ ਮੋੜੇ ਵੀ ਨੇ, ਹੁਣ ਮੋੜਾਂਗੇ ਵੀ।